ਗਊ ਰੱਖਿਆ ਦਲ ਦੇ ਵੱਲੋਂ ਸੂਚਨਾ ਦੇ ਆਧਾਰ ਤੇ ਫੜਿਆ ਗਿਆ ਇੱਕ ਗਊ ਮਾਸ ਦਾ ਟਰੱਕ ਕੀਤਾ ਗਿਆ ਥਾਣਾ ਦੇ ਬਾਹਰ ਧਰਨਾ ਪ੍ਰਦਰਸ਼ਨ ਅਤੇ ਪੰਜਾਬ ਸਰਕਾਰ ਅਤੇ ਪੁਲਿਸ ਦੇ ਖਿਲਾਫ ਕੀਤੀ ਗਈ ਨਾਰੇਬਾਜ਼ੀ ਜਾਣਕਾਰੀ ਦਿੰਦਿਆਂ ਗਊ ਰੱਖਿਆ ਦਲ ਦੇ ਕੌਮੀ ਪ੍ਰਧਾਨ ਸतीश ਕੁਮਾਰ ਅਤੇ ਗਊ ਰੱਖਿਆ ਦਲ ਦੇ ਪੰਜਾਬ ਦੇ ਚੇਅਰਮੈਨ ਨੀਕਲਸ਼ ਕੁਮਾਰ ਨੇ ਜਾਣਕਾਰੀ ਦਿੱਤੀ ਕਿ ਉਨ੍ਹਾਂ ਨੂੰ ਇੱਕ ਸੂਚਨਾ ਮਿਲੀ ਸੀ ਕਿ ਜੰਮੂ ਐਂਡ ਕਸ਼ਮੀਰ ਨੰਬਰ ਗੱਡੀ ਦਿੱਲੀ ਤੋਂ ਪੰਜਾਬ ਵੱਲ ਨੂੰ ਜਾ ਰਹੀ ਹੈ ਤੇ ਉਸ ਦੇ ਵਿੱਚ ਗਊ ਮਾਸ ਪਾਇਆ ਗਿਆ ਹੈ ਜਿਸ ਦੇ ਚਲਦਿਆਂ ਉਹਨਾਂ ਦੇ ਵੱਲੋਂ ਇਸ ਗੱਡੀ ਦਾ ਪਿੱਛਾ ਕੀਤਾ ਗਿਆ ਤੇ ਇਹ ਬੜੀ ਮੜੀ ਹੀ ਮੁਸ਼ਕਤ ਦੇ ਨਾਲ ਮੰਡੀ ਗੋਬਿੰਦਗੜ੍ਹ ਵਿਖੇ ਆ ਕੇ ਉਸ ਨੂੰ ਘੇਰਿਆ ਗਿਆ ਉੱਥੇ ਹੀ ਪੁਲਿਸ ਦੇ ਉੱਪਰ ਉਹਨਾਂ ਨੇ ਸਵਾਲ ਖੜੇ ਕਰਦੇ ਹਾਂ ਕਿਹਾ ਕਿ ਪੁਲਿਸ ਨੂੰ ਉਹਨਾਂ ਦੇ ਵੱਲੋਂ 3-4 ਘੰਟੇ ਪਹਿਲਾਂ ਹੀ ਇਸ ਦੀ ਸੂਚਨਾ ਦਿੱਤੀ ਗਈ ਸੀ ਪਰੰਤੂ ਪੁਲਿਸ ਦੇ ਵੱਲੋਂ ਕੋਈ ਮੌਕੇ ਤੇ ਪਹੁੰਚ ਕੇ ਕਾਰਵਾਈ ਨਹੀਂ ਕੀਤੀ ਗਈ ਤੇ ਨਾ ਹੀ ਉਹਨਾਂ ਦੀ ਕੋਈ ਮਦਦ ਕੀਤੀ ਗਈ ਜਿਸ ਦੇ ਚੱਲਦੇ ਆ ਗੁੱਸੇ ਵਿੱਚ ਆ ਕੇ ਉਹਨਾਂ ਦੇ ਵੱਲੋਂ ਰੋਜ਼ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਰੋਡ ਜਮ ਕਰਕੇ ਪੰਜਾਬ ਅਤੇ ਪੰਜਾਬ ਸਰਕਾਰ ਅਤੇ ਪੁਲਿਸ ਦੇ ਖਿਲਾਫ ਨਾਰਾਬਾਜ਼ੀ ਕੀਤੀ ਜਾ ਰਹੀ ਹੈ ਉਹਨਾਂ ਦਾ ਕਹਿਣਾ ਹੈ ਕਿ ਗਊ ਹੱਤਿਆ ਮਾਮਲੇ ਦੇ ਗਊ ਹੱਤਿਆ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਨੇ ਜਿਸ ਸਬੰਧੀ ਪ੍ਰਸ਼ਾਸਨ ਕੋਈ ਵੀ ਧਿਆਨ ਨਹੀਂ ਦੇ ਰਿਹਾ ਪੁਲਿਸ ਪ੍ਰਸ਼ਾਸਨ ਜਲਦ ਤੋਂ ਜਲਦ ਇਹਨਾਂ ਦੇ ਖਿਲਾਫ ਉਬੰਦੀ ਕਾਰਵਾਈ ਕਰੇ ਤਦ ਹੀ ਉਹ ਇਹ ਜੋ ਰੋਡ ਚਾਂ ਮਤ ਧਰਨਾ ਪ੍ਰਦਰਸ਼ਨ ਹੈ ਉਸ ਨੂੰ ਖਤਮ ਕਰਨਗੇ ਕੋਟਰਾ ਕਰੀਂ ਨਾ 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 ਕਰੀ ਕੀ ਕੋ ਸਾਹ ਦੱਸਿਆ ਜਾਵੇ ਕੋਈ ਨਹੀਂ ਜਾਏਗਾ ਰਾਜੀ ਨਾ ਤੁਸੀਂ ਟੈਨ ਦਾ ਮੁੱਢ ਪਾਉਂਦੀ ਬਈ ਉਹ ਖਾਣੇ ਤੋਂ ਟਪਿੰਡ ਕਰਾਉਂਦੇ ਅਜੀ 3 ਘੰਟੇ ਤੋਂ ਫੋਨ ਵਾਰ ਰਿਹਾ ਅਜੀ ਦਿਨ ਜਾ ਵੀ ਰਿਹਾ ਸਾਹਿਬ ਕੁਝ ਗਾਣੇ ਦੀ ਇਹ ਥਾਣੇ ਤੇ ਆਤਮਾਤਿਕ ਅੰਗਲਾ ਹੋਵੇ ਸ਼ਹਿਰ ਤੋਂ ਇਹ ਕੋ ਮਾ ਪੱਤੀ ਕੋਈ ਬੈਂਕ ਲਗਾ ਚਾਹ ਬਾਬਾ ਬਾਈ ਯਾਰ ਕੋਈ ਨਹੀਂ ਪਹਿਲਾਂ ਕੋਈ ਨਾ ਨਾ ਤਿੰਨ ਘੰਟੇ ਆ ਗਏ ਹੁਣ ਤਿੰਨ ਘੰਟੇ ਆ ਗਏ ਉਹ ਪਿਆਰ ਨਿਕਲੀ ਹੈ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਹਾਰ ਹਾਰ ਪੰਜਾਬ ਸਰਕਾਰ ਮੁਰਦਾਬਾਦ ਪੁਲੀਬਸਾਹੇ ਗੁਰਦਾਬਾਦ ਮਸਲਾ ਇਹ ਹੈ ਸਾਡੇ ਕੋਲ ਸੂਚਨਾ ਸੇ ਇੱਕ ਗਊ ਮਾਸ ਦਾ ਜਨਰ ਟੱਕ ਭਰਿਆ ਹੋਇਆ ਹੈ ਇਹ ਦਿੱਲੀ ਵੱਲੋਂ ਆ ਰਿਹਾ ਹੈ ਇਹਨਾਂ ਸ਼ਰੀ ਨਗਰ ਜਾਣਾ ਮੈਂ ਕੰਟਰੋਲ ਰੂਮ ਨੂੰ ਸੂਚਨਾ ਦਿੱਤੀ ਜਦੋਂ ਸਰਾਂਧਾ ਦੇ ਨੇੜੇ ਪਹੁੰਚੇ ਕੋਈ ਨਾਕਾ ਨਹੀਂ ਲੱਗਿਆ ਫਿਰ ਮੈਂ ਬੰਦਾ ਭੇਜਿਆ ਸਪੈਸ਼ਲ ਥਾਣੇ ਦੇ ਅੰਦਰ ਉਹਨਾਂ ਦੀਆਂ ਅੱਧਾ ਘੰਟੇ ਮੈਨੂੰ ਤਾਂ ਕਰੀਆਂ ਵੀ ਦੋ ਮੁਲਾਜ਼ਮ ਭੇਜੋ ਪਰ ਨਾਕਾ ਲਾ ਕੇ ਰਖਵਾਈਏ ਕਿਸੇ ਨੇ ਉੱਥੇ ਨਾਲ ਜਾਣ ਦੇ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਅਸੀਂ ਆਪਣੇ ਦਲਬਲ ਨਾਲ ਆਪਣੀ ਟੀਮ ਦੇ ਨਾਲ ਬੜੀ ਮੁਸ਼ਕਲਤ ਨਾਲ ਉਹਨਾਂ ਸਾਡੇ ਉੱਪਰ ਟਰੱਕ ਚੁੜਾਉਣ ਦੀ ਕੋਸ਼ਿਸ਼ ਕੀਤੀ ਅਸੀਂ ਸਾਨੂੰ ਗੋਵਿੰਦਗੜ੍ਹ 'ਚ ਰੋਕਿਆ ਇਸ ਦੇ ਬਾਵਜੂਦ ਜਿਹੜਾ ਟਰੱਕ ਆ ਥਾਣੇ ਆ ਗਿਆ ਪਹੁੰਚ ਗਿਆ ਤੇ ਕੋਈ ਵੀ ਨਾ ਤਾਂ ਥਾਣੇ ਚ ਐਸਐਸਓ ਸੀ ਤੇ ਜਿਹੜੇ ਮੁਲਾਜ਼ਮ ਸੀ ਕੋਈ ਗੱਲ ਨਹੀਂ ਸੁਣ ਰਹੇ ਸੀ ਮਜਬੂਰਨ ਜਿਹੜੇ ਲੋਕ ਆ ਉਹਨਾਂ ਦੀ ਜਿਹੜੀ ਭਾਵਨਾ ਪੜਕ ਗਈਆਂ ਤੇ ਆ ਕੇ ਸੜਕ ਤੇ ਬੈਠ ਗਏ ਤੇ ਮੇਰੀ ਤਾਂ ਇਹੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਇਹ ਜਿਹੜਾ ਗਊਆਂ ਵਧਣ ਕੱਟਣ ਦਾ ਜਿਹੜਾ ਮਸਲਾ ਪੰਜਾਬ 'ਚ ਚੱਲ ਗਿਆ ਮੈਂ ਅੱਜ ਤੱਕ ਗਊ ਰੱਖਿਆ ਕਰਦੇ ਹੋਏ ਮਨੂੰ ਤਕਰੀਬਨ 45-50 ਸਾਲ ਹੋ ਚੁੱਕੇ ਆ ਮੈਂ ਐਨੀ ਦੇਖਿਆ ਸੀ ਪੰਜਾਬ ਦੇ ਅੰਦਰ ਬਈ ਗਮਾਂ ਨੂੰ ਵੱਢ ਕੇ ਕਤਲ ਕਰਕੇ ਟਰੱਕਾਂ 'ਚ ਪੈਕ ਕਰਕੇ ਪੰਜਾਬ 'ਚੋਂ ਜਾਂਦੀਆਂ ਹੁਣ ਪੰਜਾਬ 'ਚੋਂ ਲੰਘਦੀਆਂ ਹੋ ਅਸੀਂ ਇਸੇ ਬੈਲਟ ਤੇ 8-10 ਟਰੱਕ ਸਾਲ-ਸਵਾ ਸਾਲ 'ਚ ਫੜ ਚੁੱਕੇ ਆ ਤੇ ਪੁਲਿਸ ਨੂੰ ਪਿਛਲੇ ਦਿਨੀ ਅਸੀਂ ਖਾਨੇ ਦੇ ਅੰਦਰ ਵੀ ਫੜਿਆ ਸੀ 10 ਗਮਾਂ ਦਾ ਸਿਰ ਵੱਡੇ ਹੋਏ ਸੀ ਮੈਨੂੰ ਇਵੇਂ ਲੱਗਦਾ ਵੀ ਪੁਲਿਸ ਨੂੰ ਜਦੋਂ ਅਸੀਂ ਕੋਈ ਗੱਡੀ ਫੜਦੇ ਆ ਉਹਨਾਂ ਦਾ ਇੱਕ ਧੰਦਾ ਸ਼ੁਰੂ ਹੋ ਜਾਂਦਾ ਕਿਸੇ ਦਾ ਨਾਮ ਕੱਢਣਾ ਕਿਸੇ ਦਾ ਪਾਣਾ ਕਿਸੇ ਨੂੰ ਪਾਣਾ ਨਹੀਂ ਪਰਚੇ 'ਚ ਕਿਸੇ ਦਾ ਪਰਸਾ ਕਮਜ਼ੋਰ ਕਰਨਾ ਪਰਚੇ ਨੂੰ ਕਮਜ਼ੋਰ ਕਰਨਾ ਉਹਨਾਂ ਦੀ ਜ਼ਮਾਨਤ ਕਰਾਣੀਆਂ ਸਾਡੇ ਨਾਲ ਹੋ ਚੁੱਕਿਆ ਮਜਬੂਰਨ ਇਹ ਜਿਹੜੀ ਆਵਾਜ਼ ਹੈ ਭਗਵੰਤ ਮਾਨ ਤੱਕਰ ਜਾਣੀ ਚਾਹੀਦੀ ਹੈ ਵੀ ਤੁਸੀਂ ਚਲੋ ਬਹੁਤ ਵਧੀਆ ਕੰਮ ਕਰ ਰਹੇ ਹੋ ਠੀਕ ਹੈ ਪਰ ਤੁਹਾਨੂੰ ਥੱਡ ਜਿਹੜੇ ਥਾਣੇ ਦੇ ਅੰਦਰ ਛੋਟੇ ਮੁਲਾਜ਼ਮ ਹੈ ਉਹ ਕੋਈ ਕੰਮ ਨਹੀਂ ਕਰ ਰਿਹਾ ਸੁੱਤੇ ਪਏ ਆ ਮੈਂ ਸਵੇਰੇ ਡੀਜੀਪੀ ਸਾਹਿਬ ਨੂੰ 6 ਵਜੇ ਫੋਨ ਮਾਰਿਆ ਉਹਨਾਂ ਨੇ ਪਹਿਲੀ ਰਿੰਗ ਤੇ ਮੇਰਾ ਫੋਨ ਚੁੱਕਿਆ ਪਰ ਉਹਨਾਂ ਨੇ ਮੈਸੇਜ ਲਾਇਆ ਮંત્રી ਅਫਸਰਾਂ ਨਾਲ ਗੱਲ ਵੀ ਹੋਈ ਉਦੇ باوجود ਵੀ ਕੋਈ ਥਾਣੇ 'ਚ ਜ਼ਿੰਮੇਵਾਰ ਬੰਦਾ ਨਹੀਂ ਸੀ 2 ਘੰਟੇ ਹੋ ਗਏ ਜਿਸ ਕਾਰਨ ਕੋਈ ਕਾਰਵਾਈ ਨਹੀਂ ਜਿਹੜੇ ਸੀਗੇ ਮੌਜੂਦ ਸਾਡੇ ਤੋਂ ਮੰਡਿਆ ਹੈ ਗਊ ਰੱਖਿਆ ਦਲ ਵੱਲੋਂ ਸ੍ਰੀ ਹਿੰਦੂ ਟਕਤ ਵੱਲੋਂ ਗਊ ਰੱਖਿਆ ਦਲ ਦਾ ਮੈਂ ਕੌਮੀ ਪ੍ਰਧਾਨ ਹਾਂ ਇਹ ਜਿਹੜੇ ਮੁਲਾਜ਼ਮਾਂ ਨੇ ਇਹਨਾਂ ਗੱਲ ਹੀ ਕਰੀ ਹੈ ਥਾਣੇ ਦੇ ਅੰਦਰ ਇਹ ਸਸਪੈਂਡ ਹੋਣੇ ਚਾਹੀਦੇ ਆ ਕੱਲ ਨੂੰ ਕੋਈ ਵੱਡੀ ਕੋਈ ਵਾਰਦਾਤ ਹੁੰਦੀ ਆ ਕੋਈ ਬੰਦਾ ਬੁਲਾਣ ਜਾਂਦਾ ਤਾਂ ਇਹ ਉਹਨਾਂ ਦੇ ਨਾਲ ਇਹਨਾਂ ਨੇ ਜਵਾਬ ਦੇਣਾ ਨਾ ਜਾਣਾ ਤੇ ਮੈਂ ਸਮਝਦਾ ਇਹਨਾਂ ਦੀ ਬਹੁਤ ਵੱਡੀ ਅਨਗੱਲੀ ਆ ਕੀ ਨਾਂ ਹੈ ਜੀ ਮੇਰਾ ਨਿਕਸਨ ਕੁਮਾਰ ਚੇਅਰਮੈਨ ਗੌਰਖਸ਼ਾਧਲ ਪੰਜਾਬ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਗੱਡੀ ਗਊ ਮਾਸ ਭਰ ਕੇ ਦਿੱਲੀ ਤੋਂ ਪੰਜਾਬ ਤੇ ਹੁੰਦੇ ਹੋਏ ਸ਼੍ਰੀਨਗਰ ਜਾਏਗੀ ਇਹ ਸਪਲਾਈ ਪੰਜਾਬ ਚ ਵੀ ਕਰਦੇ ਆਂ ਔਰ ਇਹ ਸਪਲਾਈ ਹਰ ਸ਼ਹਿਰ ਦੇ ਵਿੱਚ ਕਰਦੇ ਜਾਂਦੇ ਆ ਤੁਸੀਂ ਦੇਖਿਆ ਹੋਣਾ ਪਿੱਛੇ ਕੁਝ ਦਿਨਾਂ ਤੋਂ ਕੁਝ ਮਹੀਨਿਆਂ ਤੋਂ ਹਰ ਸ਼ਹਿਰ ਦੇ ਵਿੱਚ ਬਰੀਆਨੀ ਦੀਆਂ ਦੁਕਾਨਾਂ ਖੁੱਲ ਗਈਆਂ ਇੰਨਾ ਕਿੰਨਾ ਕੁ ਪੰਜਾਬੀਆਂ ਨੂੰ ਬਰੀਆਨੀ ਨਾਲ ਪਸੰਦ ਆ ਗਈ ਜਾਂ ਕਿੰਨਾ ਕੁ ਉਹਨਾਂ ਨੂੰ ਲਗਾਵੋ ਹੋ ਗਿਆ ਕਿ ਉਹ ਹਰ ਬੰਦਾ ਹਰ ਸ਼ਹਿਰ ਚ 10-10 ਦੁਕਾਨਾਂ ਬਰੀਆਨੀ ਦੀਆਂ ਖੁੱਲ ਗਈਆਂ ਉਹ ਬਰੀਆਨੀ ਨਹੀਂ ਉਹ ਸਾਰਾ ਗਊ ਮਾਸ ਦਿੱਤਾ ਜਾ ਰਿਹਾ ਟਰੱਕਾਂ ਦੇ ਟਰੱਕ ਭਰ ਕੇ ਦਿੱਲੀ ਤੋਂ ਮੇਰਟ ਤੋਂ ਯੂਪੀ ਤੋਂ ਸਾਰੇ ਜਗ੍ਹਾ ਤੋਂ ਆ ਰਹੇ ਐ ਔਰ ਕਟਿੰਗ ਹੋ ਗਿਆ ਇੱਥੋਂ ਹੀ ਜਾਂਦੀਆਂ ਗਊ ਮਾਤਾ ਪਿੱਛੇ ਤੁਸੀਂ ਦੇਖਿਆ ਹੁਣ ਖੰਨਾ ਦੇ ਵਿੱਚ ਵੀ ਹੋਰ ਕਈ ਜਗ੍ਹਾ ਰਾਣਾ ਸਾਹਿਬ ਦੇ ਨਾਲ ਕਈ ਜਗ੍ਹਾ ਤੇ ਗਊ ਮਾਤਾ ਨੂੰ ਵੱਢ ਕੇ ਦਿੱਲੀ ਪਹੁੰਚਾਇਆ ਜਾਂਦਾ ਦਿੱਲੀ ਤੋਂ ਫਿਰ ਇਹ ਫੈਕਟਰੀ ਚੋਂ ਪੈਕਿੰਗ ਕਰਕੇ ਆਪਣੀਆਂ ਸਟੈਂਪਾਂ ਲਾ ਕੇ ਇਹ ਸਾਰੇ ਪੰਜਾਬ ਹਿਮਾਚਲ ਹਰਿਆਣਾ ਦਿੱਲੀ ਚ ਵੇਚਦੇ ਐ ਇਹ ਕਾਰਵਾਈ ਬਿਲਕੁਲ ਬੰਦ ਹੋਣੀ ਚਾਹੀਦੀ ਹੈ ਨਹੀਂ ਅੱਜ ਤੁਸੀਂ ਦੇਖ ਰਹੇ ਹੋ ਕਿ ਸਨਾਤਨੀ ਦਾ ਗੁੱਸਾ ਕਿਸ ਤਰ੍ਹਾਂ ਭੜ ਗਿਆ ਹੈ ਐਸਾ ਨਾ ਹੋਵੇ ਕਿ ਇਹ ਮਾਹੌਲ ਪੰਜਾਬ ਨੂੰ ਖਰਾਬ ਕਰ ਦੇਵੇ ਕਦੋਂ ਤੱਕ ਜਿਹੜਾ ਤੁਹਾਡਾ ਜਾਨ ਚੱਲਦਾ ਰਹੇ ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਜਦ ਤੱਕ ਅਕਰ ਪ੍ਰਧਾਨ ਜੀ ਬੈਠੇ ਹੈ ਜਿੱਦਾਂ ਇਹ ਕਹਿਣਗੇ ਮੰਗਾਂ ਸਾਡੀਆਂ ਇਹੀ ਹੈ ਜੀ ਜਿਨ੍ਹਾਂ ਨੇ ਸਾਡੇ ਖਿਲਾਫ ਅੰਗੈਲੀ ਕੀਤੀ ਹੈ ਪ੍ਰਸ਼ਾਸਨ ਨੇ ਅਗਰ ਕੋਈ ਵੀ ਸੇਪਨਿੰਗ ਹੋ ਜਾਂਦੀ ਅਸੀਂ ਬੀਟੀ ਕਰਾਈ ਹੈ ਆਪਣੇ ਕੰਟਰੋਲ ਰੂਮ ਤੇ 5:30 ਵਜੇ ਦਾ ਫੋਨ ਕਰਿਆ ਹੋਇਆ ਲੇਕਿਨ ਕੋਈ ਵੀ ਮੁਲਾਜ਼ਮ ਰੋਡ ਤੇ ਨਹੀਂ ਪਹੁੰਚਿਆ ਉਸ ਤੋਂ ਬਾਅਦ ਵੀ ਅਸੀਂ ਸਾਨੂੰ ਫੋਨ ਆਂਦਾ ਰੋਕੀ ਅਸੀਂ ਠਾਣੇ ਅਸੀਂ ਕਰੀ ਪਰ ਕਾਰਵਾਈ ਵੀ ਅਸੀਂ ਕਰ ਲੈਂਦੇ ਹੁਣ ਅਸੀਂ ਕਰ ਰਹੇ ਆ ਕਾਰਵਾਈ ਹੁਣ ਨਾ ਰੋਕੋ ਸਾਨੂੰ